ਨਜਾਇਜ਼ ਮਾਈਨਿੰਗ ਰੋਕਣ ਤੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਤੇ ਪਰਚਾ ਦਰਜ ਕੀਤਾ ਗਿਆ ਸੀ ਤੇ ਜਿਸ ਤੋਂ ਬਾਅਦ ਉਹ ਪਰਚਾ ਰੱਦ ਹੋ ਗਿਆ। ਤੇ ਉੱਥੇ ਹੀ ਅਕਾਲੀ ਦਲ ਇਸ ਗੱਲ ਨੂੰ ਲੈ ਕੇ ਜਦੋਂ ਪਰਚਾ ਰੱਦ ਹੋਇਆ ਤਾਂ ਉਹਨਾਂ ਨੇ ਸਾਰੇ ਵਿਰੋਧੀਆਂ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਕਿਹਾ ਹੈ ਕਿ ਹੁਣ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਪੰਜਾਬ ਸਰਕਾਰ ਨੂੰ ਸੁਪਰੀਮ ਕੋਰਟ ਨੇ ਇੱਕ ਚੰਗੀ ਝਾੜ ਪਾਈ ਹੈ ਤੇ ਇਹ ਜਿਹੜੇ ਨਿਸ਼ਾਨੇ ਸਾਧੇ ਜਾ ਰਹੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਅਕਾਲੀ ਦਲ ਦਾ ਕੀ ਕਹਿਣਾ ਹੈ।
ਪਿਛਲੇ ਦਿਨੀ ਇੱਕ ਕੇਸ ਪੰਜਾਬ ਸਰਕਾਰ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਖਿਲਾਫ ਕੀਤਾ ਗਿਆ। ਸੁਪਰੀਮ ਕੋਰਟ ਦੇ ਵਿੱਚ ਕੇਸ ਗਿਆ ਤੇ ਉਸ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਨੇ ਉਹ ਕੇਸ ਦਰਜ ਕੀਤਾ ਤੇ ਕੇਸ ਦੀ ਹਾਸੋਹੀਣਾ ਕੇਸ, ਜਿਹਦੇ 'ਚ ਇਹ ਕਿਹਾ ਗਿਆ ਕਿ ਮਾਈਨਿੰਗ ਜਿੱਥੇ ਹੁੰਦੀ ਸੀ, ਜਿਹਦਾ ਸਭ ਤੋਂ ਵੱਡਾ ਰੌਲਾ ਕਾਂਗਰਸ ਨੇ ਜਾਂ ਆਮ ਆਦਮੀ ਪਾਰਟੀ ਨੇ ਪਾਇਆ, ਉਸ ਮਾਈਨਿੰਗ ਨੂੰ ਜਦੋਂ ਉਹਨਾਂ ਨੇ ਦਿਖਾਇਆ ਲਾਈਵ ਦੇ ਵਿੱਚ ਕਿ ਮਾਈਨਿੰਗ ਜਿਹੜੀ ਹੈ ਇਲੀਗਲ ਹੋ ਰਹੀ ਹੈ, ਨਜਾਇਜ਼ ਮਾਈਨਿੰਗ ਹੋ ਰਹੀ ਹੈ, ਉਸ ਮਾਈਨਿੰਗ ਨੂੰ ਜਦੋਂ ਚੈੱਕ ਕਰਨ ਗਏ ਤਾਂ ਉੱਥੇ ਪਰਚਾ ਦਰਜ ਕੀਤਾ ਗਿਆ। ਤੇ ਵੱਡੀ ਗੱਲ ਦੇਖਣ ਵਾਲੀ ਹੈ, ਜੇ ਕਾਂਗਰਸ 2021 ਚ ਪਰਚਾ ਹੋਇਆ ਤੇ ਇਹ ਸਰਕਾਰ ਜਿਹੜੀ ਬਣੀ ਉਹ ਮਾਈਨਿੰਗ ਦੇ ਸਿਰ ਤੇ ਹੈ, ਜਿਹੜੀ ਬਣੀ ਗੱਪਾਂ ਦੇ ਸਿਰ ਤੇ ਹੈ, ਭਗਵੰਤ ਮਾਨ ਹੋਰੀ ਝੂਠ ਦਾ ਪਲੰਦਾ, ਕੇਜਰੀਵਾਲ ਹੋਰੀ, ਜਿਹੜੇ ਸਾਰੇ ਜਿਹੜੇ ਬਣੇ ਇਸੇ ਚੀਜ਼ ਤੇ ਸੀ, ਇਹਨਾਂ ਲੋਕਾਂ ਨੇ ਸੁਪਰੀਮ ਕੋਰਟ 'ਚ ਕੇਸ ਗਿਆ ਤੇ ਸੁਪਰੀਮ ਕੋਰਟ ਦੇ ਵਿੱਚ ਇਹਨਾਂ ਨੇ ਕਿਹਾ ਕਿ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇਲੀਗਲ ਮਾਈਨਿੰਗ ਦੇ ਵਿੱਚ ਜਾ ਕੇ ਉਹਨਾਂ ਨੂੰ ਰੋਕਿਆ, ਕਿਹਾ ਤਾਂ ਇਹ ਕਿ ਸਰਕਾਰੀ ਮਾਈਨਿੰਗ ਨੂੰ ਰੋਕਿਆ, ਪਰ ਮਸਲਾ ਇਹ ਸੀ ਕਿ ਉਹਨਾਂ ਦੀ ਇਲੀਗਲ ਮਾਈਨਿੰਗ ਹੋ ਰਹੀ ਸੀ ਜਿਹੜੀ, ਉਹਨੂੰ ਰੋਕਿਆ ਤੇ ਉਹ ਸਰਕਾਰੀ ਕੰਮ 'ਚ ਵਿਘਨ ਹੈ। ਤੇ ਵੀਰੋ, ਜਿਹੜੇ ਵੱਡਾ ਵੱਡਾ ਰੌਲਾ ਪਾਉਣ ਵਾਲੇ ਜਿਹੜੇ ਕਹਿੰਦੇ ਸੀ ਕਿ ਸਰਕਾਰਾਂ ਦੇ ਵਿੱਚ ਮਾਈਨਿੰਗ ਹੁੰਦੀ ਹੈ, ਤੇ ਅੱਜ ਮਾਈਨਿੰਗ ਵਾਲੇ ਜਿਹੜੇ ਨੇ ਉਹ ਖੁਦ ਉਹ ਮਾਈਨਿੰਗ ਮਾਫੀਆ ਨੂੰ ਸਪੋਰਟ ਕਰਕੇ ਜਿਹੜਾ ਸੁਪਰੀਮ ਕੋਰਟ 'ਚ ਕੇਸ ਦਾਇਰ ਕਰਦੇ ਨੇ। ਤੇ ਜਿਹੜੀ ਗੱਲ ਕਹਿੰਦੇ ਸੱਚ ਸੱਚ ਹੁੰਦਾ ਤੇ ਝੂਠ ਝੂਠ ਹੁੰਦਾ। ਇੱਕ ਚੀਜ਼ ਜ਼ਰੂਰ ਹੈ, ਅੱਜ ਸਾਰਿਆਂ ਦਾ ਜ਼ੋਰ ਲੱਗਿਆ ਹੋਇਆ, ਜਿੰਨੀਆਂ ਪਾਰਟੀਆਂ, ਜਿੰਨੇ ਲੀਡਰ ਆਪੋਜੀਸ਼ਨ ਦੇ, ਇੱਕੋ ਇੱਕ ਬੰਦੇ ਨੂੰ ਟਾਰਗੇਟ ਕਰਦੇ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ। ਜਦੋਂ ਰਾਤੀ ਸੌਂਦੇ ਨੇ ਉਦੋਂ ਵੀ ਸੁਖਬੀਰ ਸਿੰਘ ਬਾਦਲ ਦਿਸਦਾ, ਉਹਦਾ ਨਾਮ ਜਪ ਕੇ ਸੌਂਦੇ ਨੇ, ਤੜਕੇ ਉੱਠਦੇ ਵੀ ਉਹਦੀ ਨਾਮ ਜਪਦੇ ਨੇ ਤੇ ਨਾਲ ਇਹ ਕਹਿੰਦੇ ਨੇ ਕਿ ਦੇਖੀ ਕਿਤੇ ਇਹਨੂੰ ਨਾ ਲਿਆ ਦੀ, ਇਹਨੂੰ ਧਰ ਲਈਏ, ਕਿਉਂਕਿ ਖੇਤਰੀ ਪਾਰਟੀ ਤੁਹਾਡੀ ਮਾਂ ਪਾਰਟੀ ਪੰਜਾਬੀਓ ਇੱਕੋ ਹੈ ਸ਼੍ਰੋਮਣੀ ਅਕਾਲੀ ਦਲ। ਤੇ ਸ਼੍ਰੋਮਣੀ ਅਕਾਲੀ ਦਲ ਨੂੰ ਦੱਬਣ ਵਾਸਤੇ ਉਹਨਾਂ ਦਾ ਇੱਕੋ ਇੱਕ ਮਕਸਦ ਹੈ, ਕਿਉਂਕਿ ਇੱਕ ਲੀਡਰ ਹੈ, ਇੱਕੋ ਇੱਕ ਲੀਡਰ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਜੀ ਨੇ ਪੰਜਾਬ ਦੇ ਵਿੱਚ ਜਿਹੜਾ ਇਹ ਗੱਲ ਕਹਿ ਸਕਦੇ ਨੇ ਹਿੱਕ ਠੋਕ ਕੇ ਕਿ ਅਸੀਂ ਤਰੱਕੀ ਕਰਾਈ ਹੈ, ਅਸੀਂ ਪੰਜਾਬ ਸ਼ਾਂਤੀ ਰੱਖੀ ਹੈ, ਭਾਈਚਾਰਕ ਸਾਂਝ ਰੱਖੀ ਹੈ, ਤੇ ਇਹਨਾਂ ਵਾਂਗੂ ਨਹੀਂ ਕਿ ਦਿਨ ਦਿਹਾੜੇ ਕਤਲ ਹੁੰਦੇ ਨੇ, ਦਿਨ ਦਿਹਾੜੇ ਗੋਲੀਆਂ ਚੱਲਦੀਆਂ ਨੇ ਤੇ ਦਿਨ ਦਿਹਾੜੇ ਲੋਕ ਲੁੱਟੇ ਜਾਂਦੇ ਨੇ। ਤੇ ਇਹ ਜਿਹੜੀ ਸਰਕਾਰ ਹੈ ਸੁੱਤੀ ਪਈ ਹੈ ਤੇ ਅੱਜ ਵੀ ਮਾਈਨਿੰਗ ਮਾਫੀਆ ਦਾ ਰਾਜ ਹੈ ਤੇ ਮਾਈਨਿੰਗ ਮਾਫੀਆ ਅੱਜ ਵੀ ਜਿਹੜਾ ਹੈ ਬਹੁਤ ਵੱਡੇ ਪੱਧਰ ਤੇ ਮਾਈਨਿੰਗ ਕਰਦਾ ਹੈ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਜੋ ਸਹੀ ਕੰਮ ਕੀਤਾ ਤੇ ਦੇਸ਼ ਦੀਆਂ ਅਦਾਲਤਾਂ ਨੇ ਇਹ ਗੱਲ ਕੀਤੀ ਕਿ ਹਾਂ, ਇਹ ਸਹੀ ਸੀ ਤੇ ਇਹ ਗੱਲ ਜਿਹੜੀ ਹੈ ਇਹ ਪੂਰਨ ਰੂਪ 'ਚ ਲਾਗੂ ਹੁੰਦੀ ਹੈ। ਤੇ ਇਹੋ ਜਿਹੇ ਲੋਕਾਂ ਨੂੰ ਅੱਜ ਵੀਰ ਮੇਰੇ ਸਿੱਖਣ ਦੀ ਲੋੜ ਹੈ, ਦੇਖਣ ਦੀ ਲੋੜ ਹੈ ਕਿ ਕੇਜਰੀਵਾਲ ਵਰਗੇ ਡੱਡੂ, ਦਿੱਲੀ ਦੇ ਦੱਲੇ ਜਿਹੜੇ ਨੇ, ਉਹ ਪੰਜਾਬ ਨੂੰ ਲੁੱਟਣ ਵਾਸਤੇ ਆ ਰਹੇ ਨੇ ਤੇ ਅੱਜ ਪੰਜਾਬ ਨੂੰ ਜਿਹੜਾ ਬਚਾਉਣ ਦੀ ਲੋੜ ਹੈ ਤੇ ਤੁਹਾਡੀ ਮਾਂ ਪਾਰਟੀ ਖੇਤਰੀ ਨੂੰ ਬਚਾਉਣ।